ਆ ਨਹੀਂ ਨਾ, ਰੈਂਡਮ ਜਿਹੇ ਹੁੰਦੇ ਆ।
ਸਾਰਾ ਗਿੱਲਾ ਹੋ ਕੇ ਆ ਗਿਆ ਈ ਕਣਕ ਚ।
ਲਾਉਣਾ।
ਹੂੰ।
ਮੈਂ ਲਾ ਗਿਆ। ਕਿਹਦਾ ਲਾਇਆ?
ਕਿੱਧਰ ਨੂੰ ਅੱਜ ਤਿਆਰੀਆਂ?
Farewell party.
Farewell party, ਟੌਰ ਤਾਂ ਐਂ ਕਿਤੇ ਜਿਵੇਂ ਵਿਆਹ ਤੇ ਜਾਣਾ ਹੁੰਦਾ।
ਇਹ ਵਿਆਹ ਦਾ ਟੌਰ ਚਾਹੀਦਾ।
ਅੱਛਾ, ਵੇਖ ਲਈ ਕਿਤੇ ਟੌਰ ਚ ਕਮੀ ਨਾ ਰਹਿ ਜੇ ਕੋਈ।
ਨਾ ਨਾ।
ਹੈਂ?
ਕੋਈ ਕਮੀ ਨਹੀਂ, ਛੱਡਣੀ ਨਹੀਂ ਕੋਈ ਕਮੀ ਪੇਸ਼ੀ।
ਤੇ ਹੋਰ।
ਕਿਹੜਾ? ਇਹ ਮੂੰਹ ਤੇ ਮੈਂ ਵੀ ਮੰਨਾ।
ਤੇ ਮੈਂ ਸਿਰ ਤੇ ਵੀ ਬੰਨਣਾ।
ਉਹ ਸੱਚ, ਪੈਸੇ।
ਪੈਸਿਆਂ ਦੀ ਕੀ ਲੋੜ ਹੈ ਨਾ ਇੱਧਰ। ਪਰਸ ਤਾਂ ਐਂ ਫੜ ਲੈ ਜਿਵੇਂ ਵਿੱਚ ਕਰੋੜ ਰੁਪਈਆ ਹੁੰਦਾ।
ਓਏ,
ਨਹੀਂ ਹੈਗੇ ਆ, ਪੰਜ ਸੌ ਹੈਗਾ।
ਉਹ ਬਹੁਤ ਸਿਆਣਾ ਹੈ। ਹੁਣ ਫੇਰ ਮੁੜ ਆਇਆ।
I am welcome back.
ਇੰਨੀ ਛੇਤੀ ਮੁੱਕ ਵੀ ਗਿਆ।
ਔਰ ਬਸ ਫਿਨਿਸ਼ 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 ਹੋ ਗਏ ਜਾਓ।
ਐਵੇਂ ਥੋੜੀ ਉਹ ਜਿਵੇਂ ਬੋਲ।
ਕਦੋਂ ਮੁੜ ਕੇ ਆਇਆ?
ਮੈਂ ਤਾਂ ਹੁਣ ਅੱਜ ਜਿੱਦਾਂ।
ਘੰਟੇ ਲਾਏ ਰਾਤੀ ਧੋਣ ਤੇ ਹਨਾ।
ਗੱਡੀ ਵੇਖ।
ਬੜਾ ਸਿਆਣਾ ਏ, ਇੰਨੇ ਘੰਟੇ ਪੜ ਲੈਂਦਾ ਤੇ।
ਫਿਰ ਕੀ ਹੋਇਆ?
ਨਾ ਪੜਨਾ ਕਿੱਥੇ ਆ? ਪੜਨਾ ਨਹੀਂ, ਗੱਡੀਆਂ ਹੀ ਧੋਣੀਆਂ ਬਸ, ਹਨਾ ਬਾਈ? ਬਚ ਕੇ ਜਾਈ ਥੋੜਾ ਜਿਹਾ, ਮਨ ਕੀ ਡਰਾਈਵਰ ਹੈ ਥੋੜਾ ਆਪਣਾ
ਕੀ ਕੁਛ ਰੱਖਿਆ ਯਾਰ ਮਗਰ ਛੱਡ ਦੇ।
ਬੈਕ ਕਰਾ।
ਤੂੰ ਵਿੱਚ ਬਹਿ ਗਿਆ।
ਹਜੇ ਵੇਖ ਲੈ, ਚੱਲ ਜਾਏਗਾ। ਚਲਾਉਣੀ ਚਲਾਉਣੀ ਓਏ, ਇੱਧਰ ਚਲਾ ਲਾਂਗਾ।
ਮਾਰੀ।
ਉਹ ਰੁਕ ਜਾ ਭਰਾਵਾ। ਹੂੰ ਆ ਚਲੇ ਗਏ ਜੇ ਗਾਇਜ਼ ਫੇਅਰਵੈਲ ਪਾਰਟੀ ਤੇ।
ਗਾਇਸ, ਅੱਜ ਅਸੀਂ ਲੱਗੇ ਹਾਂ ਆਲੂ ਵਾਲੇ ਪਰੌਂਠੇ ਬਣਾਉਣ। ਸੋ ਆਲੂ ਅਸੀਂ ਬੋਇਲ ਕਰਨੇ ਧਰ ਦਿੱਤੇ ਆ। ਇੱਥੇ ਆਪਾਂ ਹੁਣ ਪਿਆਜ਼ ਕੱਟ ਕੇ, ਧਨੀਆ, ਬਾਕੀ ਸਾਰੀ ਪ੍ਰਿਪਰੇਸ਼ਨ ਕਰ ਲਵਾਂਗੇ ਤੇ ਅੱਜ ਬਣਾਉਣੇ ਆਲੂ ਵਾਲੇ ਪਰੌਂਠੇ। ਆ ਜਾਓ ਤੁਸੀਂ ਸਾਡੇ ਨਾਲ, ਕਰੋ ਆਲੂ ਵਾਲੇ ਪਰੌਂਠੇ ਇੰਜੋਏ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋ। ਤੇ ਸਵਾਗਤ ਹੈ ਤੁਹਾਡਾ Channz vlogs ਤੇ। ਤੇ ਅੱਜ ਆਪਾਂ ਇੱਥੇ ਤੁਹਾਨੂੰ ਪਤਾ ਆਲੂ ਵਾਲੇ ਪਰੌਂਠੇ ਬਣਾ ਰਹੇ ਆ ਤੇ ਮੈਂ ਥੋੜਾ ਜਿਹਾ ਸੋਚਿਆ ਸ਼ੂਟ ਕਰ ਲਵਾਂ, ਕਿਉਂਕਿ ਰੋਟੀ ਪਾਣੀ ਦਾ ਕਦੇ ਸ਼ੂਟ ਨਹੀਂ ਕੀਤਾ। ਤੁਸੀਂ ਕਹਿਣਾ ਪਤਾ ਨਹੀਂ ਕਿਹੜੇ ਵੇਲੇ ਖਾਂਦੇ ਪੀਂਦੇ ਆ। ਸੋ ਅੱਜ ਅਸੀਂ ਇੱਥੇ ਮੈਂ ਕਰ ਰਹੀ ਸੀ ਆਲੂ ਤਿਆਰ ਤੇ ਤੁਹਾਨੂੰ ਪਤਾ ਹੀ ਹੈ ਜਿਹੜਾ ਮਟੀਰੀਅਲ ਪੈਂਦਾ ਉਹ ਬਸ ਆਪਾਂ ਕੀ ਕੀਤਾ, ਪਿਆਜ਼, ਧਨੀਆ, ਬਾਕੀ ਆਪਾਂ ਨਮਕ ਮਿਰਚ ਮਿਲਾ ਕੇ ਤੇ ਬਣਾਏ ਪਰੌਂਠੇ। ਤੇ ਜਗਸੀਰ ਦੇ ਪਾਪਾ ਨੂੰ ਤਾਂ ਬਹੁਤ ਪਸੰਦ ਆਏ। ਤੇ ਅੱਜ ਦਹੀਂ ਨਾਲ ਨਹੀਂ ਸੀ ਖਾਧੇ ਕਿਉਂਕਿ ਸਾਰਿਆਂ ਨੂੰ ਕੋਲਡ ਜਿਹਾ ਹੋਇਆ ਪਿਆ ਸੀ ਤੇ ਸਾਰੇ ਕਹਿੰਦੇ ਨਹੀਂ, ਬਟਰ ਨਾਲ ਹੀ ਆਪਾਂ ਖਾਵਾਂਗੇ। ਤੇ ਇੱਥੇ ਆਪਾਂ ਬੜੀ ਰੀਝ ਨਾਲ, ਬੜੇ ਪਿਆਰ ਨਾਲ ਮੈਂ ਬਣਾਏ ਸੀਗੇ ਪਰੌਂਠੇ ਤੇ ਸਾਰਿਆਂ ਨੇ ਬਹੁਤ ਤਾਰੀਫ ਕੀਤੀ ਤੇ ਮੇਰੇ ਦਿਲ ਨੂੰ ਵੀ ਬਹੁਤ ਤਸੱਲੀ ਹੋਈ, ਕਿਉਂਕਿ ਜਦੋਂ ਵੀ ਆਪਾਂ ਕੋਈ ਚੀਜ਼ ਦਿਲ ਨਾਲ, ਲਗਨ ਨਾਲ, ਪਿਆਰ ਨਾਲ ਬਣਾਉਂਦੇ ਹਾਂ ਤੇ ਅੱਗੋਂ ਤਾਰੀਫ ਮਿਲਦੀ ਹੈ ਤੇ ਬੜੀ ਖੁਸ਼ੀ ਹੁੰਦੀ ਆ, ਉਹ ਸਾਰੀ ਮਿਹਨਤ ਸਫਲ ਹੋ ਜਾਂਦੀ ਆ। ਤੇ ਇੱਥੇ ਮੈਂ ਇੱਕ ਹੀ ਪੇੜੇ ਦੇ ਵਿੱਚ ਲਗਾ ਕੇ ਇਸ ਤਰ੍ਹਾਂ ਦੋ ਪੇੜਿਆਂ 'ਚ ਵੀ ਲਗਾ ਲੈਂਦੀ ਹਾਂ, ਇੱਕ 'ਚ ਵੀ ਲਗਾ ਲੈਂਦੀ ਹਾਂ। ਤੇ ਇੱਥੇ ਆਪਾਂ ਲਗਾ ਕੇ ਇਸ ਤਰ੍ਹਾਂ ਤੇ ਰੋਟੀ ਬਣਾ ਲਾਂਗੇ, ਕਿਉਂਕਿ ਇਸ ਤਰ੍ਹਾਂ ਆਲੂ ਕਾਫੀ ਪੈ ਜਾਂਦੇ, ਫਿਲਿੰਗ ਆਲੂ ਜ਼ਿਆਦਾ ਹੁੰਦੇ, ਆਟਾ ਘੱਟ ਹੁੰਦਾ, ਫਿਲਿੰਗ ਕਾਫੀ ਜ਼ਿਆਦਾ ਹੋ ਜਾਂਦੀ ਹੈ। ਤੇ ਇਸ ਤਰ੍ਹਾਂ ਪਰੌਂਠਾ ਬਣਦਾ ਬਹੁਤ ਵਧੀਆ, ਨਿਰਾ ਆਲੂ ਭਰ ਭਰ ਕੇ ਪੈਂਦਾ ਤੇ ਸਾਰਿਆਂ ਨੂੰ ਬਹੁਤ ਪਸੰਦ ਹੈ। ਆਜੋ ਤੁਸੀਂ ਵੀ ਖਾ ਲਓ YouTube ਫੈਮਿਲੀ।
ਕਿਵੇਂ ਬਣੀ ਰੋਟੀ ਡੈਡੀ?
ਵਧੀਆ, ਬਹੁਤ ਵਧੀਆ।
ਸਵਾਦ ਬਣੀ?
ਹੂੰ।
ਠੀਕ ਹੈ। ਤੇ ਹੁਣ ਆਪਾਂ ਆਏ ਆ ਕੋਠੇ ਤੇ ਗੁੱਡੇ ਉਡਾਉਣ ਬਸੰਤ ਕਰਕੇ।
ਹੁਣ ਉੱਡਿਆ ਜੇ ਇਹਨਾਂ ਦਾ ਗੁੱਡਾ, ਕਦੋਂ ਦੇ ਆਏ ਸੀਗੇ। ਕਿਹੜੇ ਕਿਹੜੇ ਬੱਚੇ ਨੇ ਉਡਾਇਆ ਹੈ? ਉਸਨੇ। ਬੱਚੇ ਦਾ ਮੂੰਹ ਤਾਂ ਵਿਖਾ ਦਈਏ। ਤੂੰ ਉਡਾਇਆ ਗੁੱਡਾ? ਕਿਹਨੇ ਉਡਾਇਆ ਹੈ? ਕਿੰਨੇ? ਤੂੰ ਉਡਾਇਆ? ਤੂੰ ਵਧੀਆ ਬੰਦਾ, ਇਹਨਾਂ ਨੂੰ ਨਹੀਂ ਉਡਾਉਣਾ ਆਉਂਦਾ ਨਾ। ਉਹ ਵਿਚਾਰਾ ਕਦੋਂ ਦਾ, ਟ੍ਰੇਨ ਆ ਗਈ ਉਧਰ। ਉਹਨੇ ਵਿਚਾਰੇ ਨੇ ਬੜਾ ਜ਼ੋਰ ਲਾਇਆ ਪਰ ਹਜੇ ਗੱਲ ਨਹੀਂ ਬਣੀ। ਆਪਦਾ ਹੀ ਕੱਟਤਾ ਆਪਸ ਵਿੱਚ ਹੀ। ਥੱਲੇ ਗਿਆ, ਥੱਲੇ ਗਿਆ ਚਲਾ ਗਾਇਜ਼, ਉਹ ਗਿਆ, ਉਹ ਪਿਆ ਨੀਚੇ ਆ ਗਿਆ, ਲੱਭ ਗਿਆ ਹੀ। ਚੱਕ ਦੋ ਫਾਟੇ, ਚੱਕ ਦੋ ਜਲਦੀ ਜਲਦੀ।
ਅੜਕੀ
ਹੈਂ, ਕਿੱਥੇ?
ਅੜਕੀ
ਰੁੱਖ ਚ ਡੋਰ ਨਿਕਲ ਗਈ, ਨਿਕਲ ਗਈ, ਨਿਕਲ ਗਈ।
ਜ਼ੂਮ ਕਰੀਏ। ਆ ਲੈ ਆ ਲੈ ਮਾਣਿਆ, ਤੇਰਾ ਤਾਂ ਆ ਗੁੱਡਾ ਆ ਗਿਆ, ਨੇੜੇ ਹੀ ਆ ਗਿਆ ਲੈ।
ਕੱਟਿਆ ਗਿਆ।
ਨਹੀਂ ਕੱਟਿਆ, ਇੱਥੇ ਕੱਟਣ ਵਾਲਾ ਕਿਹੜਾ?
ਨਹੀਂ,
ਇੱਕ ਉਹਨੇ ਲਾਇਆ ਸੀਗਾ ਨਿੱਕੇ ਨੇ, ਹੁੰਦਾ ਕਿ ਦੂਜਾ ਹੋ ਗਿਆ।
ਐ ਨੂੰ ਰੁੱਖ ਆ ਨਾ, ਇੱਧਰ ਚਾਹੀਦੀ ਐ ਨੂੰ ਹਵਾ।
ਨਹੀਂ
ਚੱਕ ਦੇ ਹੋਰ ਉੱਚਾ ਕਰਦੇ ਨਾ, ਉੱਚਾ। ਆ ਗਿਆ ਏ,
ਆ ਉੱਤੋਂ ਕਿੰਨਾ ਥਾਂ ਲੱਗਦਾ ਨਾ, ਆ ਉੱਤੋਂ ਕੱਪੜਾ ਕਿੰਨਾ ਚੌੜਾ ਲੱਗਦਾ।
ਸਾਰਾ ਗਿੱਲਾ ਹੋ ਕੇ ਆ ਗਿਆ ਈ ਕਣਕ ਚ। ਦੋ ਹੋ ਗਏ ਪਤੰਗ, ਹੌਲੀ ਹੌਲੀ ਦੂਜਾ ਵੀ ਚੜ ਚੱਲਿਆ ਜੀ।
ਹੂੰ
ਆਉਣ ਦੇ ਆਉਣ ਦੇ, ਪੂਰਾ ਜ਼ੋਰ ਲਗਾ ਕੇ ਛੋਟੂ, ਤਗੜਾ ਕੇ ਤਗੜਾ ਕੇ ਚੜਾਤਾ ਹੀ ਵੇਲਾ ਛੋਟੂ ਨੇ ਵੀ। ਉਹਨੂੰ ਵਿਚਾਰੇ ਨੂੰ ਤੁਸੀਂ ਡੋਰਾ ਹੀ ਥੋੜੀ ਦਿੱਤੀ ਹੈ ਤੇ
ਲੈ ਟੁੱਟ ਲੈ ਯਾਰ।
ਇਹਨੇ ਆਪ ਲਈ ਆ, ਅਸੀਂ ਤਾਂ ਡੱਕੇ ਵਾਲੀ ਲਈ। ਛੱਡ ਦੇ, ਛੱਡ ਦੇ, ਛੱਡ ਦੇ।
ਮੈਂ ਗੰਢ ਦਿੰਨੇ ਹੋਰ।
ਆਉਂਦੇ ਆਉਂਦੇ, ਖਿੱਚ ਲੈ ਖਿੱਚ ਲੈ, ਬਸ ਉਹ ਚੱਲਿਆ ਕਾਮਯਾਬ।
ਐ ਬਣੇ ਲਿਆ ਇੱਧਰ ਨੂੰ ਐ।
ਉਹਨੇ ਲਾ ਹੀ ਦਿੱਤੀ ਆ।
ਆ ਡੋਰਾ ਥੱਲੇ ਲਗਾ। ਹੌਲੀ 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 ਥੱਲੇ ਚੱਲ ਜਾਂਦੀ ਆ ਇਹ।
ਆ ਕੱਟਤੀ ਡੋਰ ਤੁਹਾਡੀ,
ਕਾਲੇ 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 ਆਹ ਬਣਾ ਪੈ ਗਈ ਮਾਣੇ ਇੱਥੇ।
ਇਹਦੇ ਦਰ ਤੋੜ ਦੋ।
ਉਲਝ ਗਈ ਜੇ,
ਨਹੀਂ ਤੋੜਨੀ ਨਹੀਂ, ਉਹ ਕਰ ਜਾਣਾ ਨਾਲ। ਇੱਧਰ ਲਿਆ ਤੂੰ ਓਏ। ਆਹੋ, ਇੱਥੇ ਸਿੱਧੀ ਠੀਕ ਆ।
ਓਏ, ਅਸੀਂ ਥੱਲੇ ਲੈ ਜਾਂਦੇ ਆ ਉਹ ਗੋਠੇ ਦੇ ਤੂੰ ਡਾਲੀ।
ਤੁਹਾਡਾ ਤਾਂ ਰਿਹਾ।
ਬਚ ਗਈ ਕੱਟਣਾ।
ਕੱਢ ਬਾਣੇ ਹੌਲੀ ਹੌਲੀ ਨਹੀਂ
ਕੱਟ ਦੇ ਨਹੀਂ।
ਫਿਰ ਕੱਟ ਹੋਈ।
ਓ ਯਾਰ ਕੱਢ ਕੱਲ ਨਾ ਯਾਰ, ਲਾ ਪੇਚਾ।
ਹੈਂ,
ਸਾਨੂੰ ਆਹ ਕੋਠੇ ਤੇ ਜਾਂਦੇ ਫਿਰ ਵਧਾ ਦੇ। ਤੋੜਦੀ ਆ ਮੈਨੂੰ।
ਆ ਗਿਆ।
Yes, welcome back home.
ਹੂੰ ਕੀ ਹੁਣ ਆ ਗਈ ਯਾਦ ਹੁੰਦੀ ਐ, ਰਾਤ ਨੂੰ ਆ ਗਿਆ।
ਤੇ ਹੋਰ ਰਾਤ ਨੂੰ ਆਈਦਾ ਘਰੇ, ਹੋਰ ਕਦੋਂ ਆਈਦਾ?
ਕਿੱਦਾਂ ਰਿਹਾ ਫਿਰ?
ਬਹੁਤ ਘੈਂਟ, ਬਹੁਤ ਘੈਂਟ।
ਵੇਖੀਆਂ ਪੋਸਟਾਂ ਮੈਂ।
ਹੂੰ, ਬਹੁਤ ਘੈਂਟ ਆ।
ਠੀਕ ਹੈ।
ਇੱਥੇ ਮੈਂ ਮਟਰ ਕੱਢ ਰਹੀ ਸੀ ਤੇ ਅਚਾਨਕ ਰੌਲਾ ਪੈ ਗਿਆ ਕਿ ਚੂਹਾ ਆ ਗਿਆ, ਚੂਹਾ ਆ ਗਿਆ। ਕੀ ਕਰਨ ਲੱਗੇ ਜੇ?
ਚੂਹਾ ਫੜਨ ਲੱਗੀ ਚੂਹਾ।
ਚੂਹਾ ਫੜेंगे।
ਕਿਹੜਾ ਮਿਸ਼ਨ ਅੱਜ ਕਾਮਯਾਬ ਕਰਨ ਲੱਗੇ ਜੇ?
ਚੂਹਾ।
ਅੱਜ ਸਾਡੇ ਆ ਗਿਆ ਚੂਹਾ।
ਮਿਸ਼ਨ ਆਰਟੀਕਲ ਉਨੱਤੀ, ਚੂਹਾ ਪਕੜਨਾ ਹੈ।
आज आज चूहा फ्राई खाएंगे।
ਕਿ
चूहा चूहा चूहा
ਚੂਹਾ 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 ਫੜਾਈ।
ਅੱਜ ਸਾਡੇ ਆ ਗਿਆ ਚੂਹਾ।
चूहा फ्राई, चाइनीज ਚੂਹਾ ਫਰਾਈ।
ਚੂਹਾ ਵੇਖ
ਚੀ ਚੋ ਚੀ ਚਾ।
ਜਿਉਂਦੇ ਨੂੰ ਤੇਲ ਚ ਤਲ ਕੇ ਆਮ ਖਾ ਜਾਏਂਗੇ,
ਅੱਖੋਂ ਧਿਆਨ ਕਰ।
ਜਾਨਵਰ ਹੈ ਤੂੰ?
ਖਾ ਜਾਏਂਗੇ।
ਗੋਲ ਗੱਪੇ ਤਾਂ ਤੇਰੇ ਤੋਂ ਖਾਦੇ ਨਹੀਂ ਗਿਆ ਤੇ ਚੂਹਾ ਖਾ ਲੇਗਾ।
ਦੇਖਦੇ ਆਂ ਵੀ, ਦੇਖਦੇ ਆਂ ਚੂਹਾ ਸਾਡੇ ਕਾਬੂ ਆਉਂਦਾ ਕਿ ਨਹੀਂ ਅੱਜ।
ਕਿੱਥੇ ਗਾ?
ਇਹਦੇ ਪਿੱਛੇ ਆ, ਇਹ ਸੋਫੇ ਦੇ ਵਿੱਚ ਪਿਆ।
ਗਾਇਬ ਹੋ ਗਿਆ।
ਇਹ ਇਹਨੂੰ ਆਉਣਾ ਇਹਨੇ ਤੇਰੇ ਵੱਲ ਨੂੰ ਭੱਜ ਕੇ।
ਮੇਰੀਆਂ ਚੀਕਾਂ ਪਹਿਲਾਂ ਪੈਣੀਆਂ।
ਇੱਧਰ ਨੂੰ ਰਾਹ ਬੁੱਢਾ ਹੀ।
ਓ ਮਾਈ ਗॉड,
ਉਹ ਗਿਆ ਈ। ਕਿੱਧਰ ਗਿਆ?
ਬੈੱਡ ਥੱਲੇ ਵੜ ਗਿਆ, ਬੈੱਡ ਥੱਲੇ।
ਇੱਧਰ ਇੱਧਰ ਇੱਧਰ।
ਦੇਖੋ ਗਾਇਜ਼, ਪੂਰੀ ਸਾਫ਼ ਥਾਂ ਹੈ, ਪਤਾ ਨਹੀਂ ਫਿਰ ਵੀ ਕਿੱਥੋਂ ਆ ਜਾਂਦਾ ਹਰ ਵਾਰੀ। ਮੈਨੂੰ ਬੈੱਡ ਤੇ ਚੜ ਲੈਂਦਾ।
ਹੁਣ ਤੂੰ
ਇੰਨਾ ਵੱਡਾ, ਬਿੱਲੀ ਜਿੰਨਾ ਤਾਂ ਵੱਡਾ ਏ।
ਐਵੇਂ ਨਹੀਂ, ਐ ਬੜੇ
ਆਈ, ਓ ਮਾਈ ਗॉड।
ਏ ਏ ਏ ਏ ਠੋਕ ਠੋਕ। ਏ
ਪਰਾਂ ਮਗਰੋਂ ਲੈ ਉੱਧਰ।
ਲੈਣ ਮੇਰੇ ਨਾਲ ਆ ਗਿਆ।
ਜੱਗੇ ਜੱਗੇ ਦੇ ਪੈ ਚਲੀਆਂ ਈ।
ਫੜ ਜਾ ਯਾਰ ਹੁਣ।
ਇਹ ਮੈਂ ਚੂਹਾ ਕੁੱਟਦੇ ਕੁੱਟਦੇ ਮੇਰੇ ਉਧਰ ਲੱਗੀ।
ਚੱਲ
ਆਓ ਸਰਾਣਾ।
ਉਧਰ ਕੇ ਜੱਗੇ ਢੋ ਥੱਲੇ,
ਫੋਟੋ ਖਿੱਚ ਮੇਰੀ, ਫੋਟੋ ਖਿੱਚਦਾ ਪਿਆ।
ਢੋ ਥੱਲੇ ਆ ਜੱਗੇ।
ਉਹ ਥੱਲੇ ਐਡਾ ਨਿੱਕਾ ਹੈ ਨਹੀਂ ਉਹ।
ਢੋ ਦੇ ਮਗਰ ਲੁਕਿਆ ਏ।
ਭਰਾਵਾ, ਇੱਧਰ ਹੀ ਲੁਕਦਾ ਹੁੰਦਾ ਅੱਗੇ ਵੀ।
ਨਹੀਂ, ਇਹਦਾ ਕਿੱਥੇ
ਐਵੇਂ ਯਾਰ ਤੂੰ ਫੜ ਲਿਆ ਹੱਥ 'ਚ ਕੀ।
ਆਹੋ, ਮੈਨੂੰ ਤਾਂ ਇਹ ਮੇਰੇ ਤੇ ਨਾ ਚੜ ਜੇ।
ਨਹੀਂ, ਇਹਨੂੰ ਇਹ ਰਹਿਣ ਦੋ।
ਆ ਚੁੱਕ ਕੇ ਫਿਰ ਹੁਣ ਉਹ ਉਧਰ ਉਹ ਕਾਢ, ਉਹ ਬੈੱਡ ਪਰਾਂ ਕਰ,
ਗਾਇਜ਼, ਬਹੁਤ ਵੱਡਾ ਚੂਹਾ ਏ, ਜੰਗਲੀ ਚੂਹਾ। ਪਤਾ ਨਹੀਂ ਹੁਣ ਕਣਕ ਨੂੰ ਪਾਣੀ ਲੱਗੇ ਆ ਤਾਂ ਕਰਕੇ।
ਹੂੰ
ਵੇਖ ਲਓ,
ਉਹ ਚੁੱਕ ਕੇ ਦੇ।
ਫਲੋਰ
ਗੱਦੇ ਕਿੱਥੇ ਰੱਖਾਂ?
ਹੂੰ
ਨਹੀਂ, ਇੱਧਰ ਨੂੰ ਵੜਿਆ ਵਾ।
ਉੱਪਰ ਆ ਗਿਆ।
ਹਾਂ, ਉਹ ਬੈੱਡ ਥੱਲੇ ਆ।
ਐਸ ਬੈੱਡ ਥੱਲੇ ਆ।
ਨਿਕਲੂਗਾ, ਨਿਕਲੂਗਾ।
ਆ
ਕਿੱਥੇ ਹੈ?
ਨਹੀਂ,
ਢੋ ਥੱਲੇ, ਢੋ ਲਾ ਮੜੀ।
ਢੋ ਦੇ ਨਾਲ,
ਇੱਥੇ ਹੀ ਆ, ਹੋਰ ਕਿਤੇ ਜਾਣਾ।
ਇਹਦੇ ਨਾਲ ਤਾਂ ਲੱਗ ਗਿਆ ਹੋਣਾ ਨਾ, ਬੈੱਡ ਦੇ ਤਾਂ ਲੱਗ ਗਿਆ ਹੋਣਾ।
ਹੂੰ
ਓਏ ਓਏ ਓਏ, ਓ ਤੇਰਾ ਭਲਾ ਹੋ ਜੇ, ਤੇਰਾ ਭਲਾ ਹੋ ਜੇ।
ਆ ਉੱਤੇ ਉੱਤੇ ਕੁੱਟ ਦੇ, ਕੁੱਟ ਦੇ।
ਓ ਮਾਈ ਗॉड,
ਆ ਗਿਆ ਤੁਹਾਡੇ ਵੱਲ, ਤੁਹਾਡੇ ਵੱਲ, ਤੁਹਾਡੇ ਵੱਲ।
ਮਰ ਗਿਆ,
ਆਵੇ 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 ਆਵੇ, ਇੱਧਰ ਵੇਖੋ, ਇੱਧਰ ਵੇਖੋ,
ਠੰਡੇ ਆ ਗਿਆ।
ਕਿੱਡੀ ਗੇਮ ਖੇਡਦਾ ਓਏ।
ਬੜੀ ਕੁੱਤੀ ਹੈ ਇਹ। ਬਾ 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 ਬਾ।
ਓ ਮਾਈ ਗॉड, ਓ ਮਾਈ ਗॉਡ।
ਚੱਲ ਇਹ ਗਿਆ ਉਹ ਬਾਹਰ ਸੁੱਟ। ਕੋਈ ਡਸਟਬਿਨ ਤੇ ਫੜੀ,
ਚੂ ਚੂਹੇ ਨੂੰ ਮਾਰਨ ਦੇ ਚੱਕਰ 'ਚ ਵੇਖ ਲਓ, ਕਮਰਾ ਤਹਿਸ ਨਹਿਸ ਹੋ ਗਿਆ। ਇੱਧਰ ਵੇਖੋ, ਕਿੱਧਰ ਗੱਦੇ ਗਏ, ਕਿੱਧਰ ਬੈੱਡ।
ਖੋਲ ਫੜ।
ਮੈਂ ਚੂਹਾ ਨਹੀਂ ਹੋ ਰਹੀ ਸੀ ਕੁਝ ਕਿਵੇਂ ਕੀ।
ਡਸਟਬਿਨ ਫੜ ਬਾਹਰ।
ਬੜੀ ਬੁਰੀ ਹਾਲਤ ਨਾਲ ਮਰਿਆ ਈ।
ਹੂੰ
ਤੈਨੂੰ ਮੈਂ ਦੱਸਦੀ ਆ, ਪਹਿਲਾਂ ਪਤਾ ਚੂਹੇ ਨੇ ਕੀ ਕੀਤਾ?
ਹੂੰ
ਮੈਂ ਦੱਸ ਐਵੇਂ ਕੈਮਰਾ ਕਰਕੇ ਦੱਸਦੀ ਪਈ ਸੀ ਤੇਰੇ ਡੈਡੀ ਉਹਨਾਂ ਨੂੰ। ਪਹਿਲਾਂ ਤਾਂ ਉਹਨੇ ਉੱਥੇ ਪੂਛ ਵਿਖਾਈ, ਐ- ਮਤਲਬ ਉਹ ਐਂ ਕਰਦਾ ਪਿਆ ਸੀ ਜਿਵੇਂ ਕੋਈ ਗੇਮ ਖੇਡਦਾ ਹੋਵੇ। ਪਹਿਲਾਂ ਉੱਥੇ ਕੱਲੀ ਪੂਛ ਵਿਖਾਈ, ਫਿਰ ਉੱਥੇ ਜਾ ਕੇ ਨਾ ਉੱਥੋਂ ਥਾਣੀ ਸਿਰ ਕੱਢ ਆਇਆ ਤੇ ਹਾਂ, ਉੱਤੋਂ ਸਿਰ ਕੱਢਿਆ ਤੇ ਜਦੋਂ ਇਹਨਾਂ ਨੇ ਮਾਰਿਆ ਇਹਨੂੰ ਤੇ ਮਤਲਬ ਐ ਨਹੀਂ ਸੀ ਵੀ ਕੋਈ ਲੁਕਦਾ ਸੀ, ਉੱਥੋਂ ਭੱਜ ਕੇ ਜਗਸੀਰ ਨੇ ਮਾਰਿਆ ਤੇ ਇੱਥੋਂ ਦੀ ਵੇਲਾ ਉਹ ਕਿੱਥੇ ਢੋ ਤੇ ਆਹ ਬੈੱਡ ਦੇ ਥੱਲੇ ਇੱਥੋਂ ਦੀ ਆ ਕੇ ਫਿਰ ਉਹਨੇ ਸਿਰੀ ਬਾਹਰ ਕੱਢੀ।
ਉਤੋਂ। ਹੂੰ ਹੂੰ
ਮਤਲਬ ਐ ਸਿਰ ਕੱਢਦਾ ਸੀ ਜਿਵੇਂ ਕਹਿੰਦਾ ਸੀ ਆਜੋ ਆਜੋ ਮੈਨੂੰ ਮਾਰੋ।
ਹਾਈਡ ਐਂਡ ਸੀਕ ਖੇਡਦਾ ਪਿਆ ਸੀ ਫਿਰ ਤਾਂ।
ਪੂਰੀ ਹਾਈਡ ਐਂਡ ਸੀਕ ਖੇਡੀ। ਮੈਂ ਹੈਰਾਨ ਆ ਵੀ ਉਹ
ਜ਼ਿੰਦਗੀ ਸੇ ਪਰੇਸ਼ਾਨ ਆ ਗਿਆ ਥਾ ਉਹ।
ਸਹੀ ਗੱਲ ਆ, ਉਹ ਕਹਿੰਦੇ, ਉਹ ਤਾਂ ਕਹਿੰਦਾ ਆ ਬੈਲ ਮੈਨੂੰ ਮਾਰ।
ਨਾ ਨਾ, ਆ ਆ ਜੱਗੇ ਮੈਨੂੰ ਮਾਰ।
ਤੇਰੇ ਪਾਪੇ ਨੂੰ ਤਾਂ ਸਾਹ ਚੜ ਗਿਆ ਪੂਰਾ ਤੇ ਬੜਾ ਕੰਮ- ਮੈਂ ਤਾਂ ਹੈਰਾਨ, ਮੈਨੂੰ ਤਾਂ ਡਰ ਲੱਗੇ ਏਡਾ।
ਜਿਮਨਾਸਟਿਕ।
ਉੱਥੇ ਪਤਾ ਬੰਦਾ ਉਹਨੇ ਉੱਥੋਂ ਲੈ ਕੇ ਏਡੀ ਛਾਲ ਮਾਰੀ ਆ ਉਧਰ ਨੂੰ ਭੁੜਕੇ, ਪਤਾ ਨਹੀਂ ਉਹ ਰਿਕਾਰਡ ਹੋਈ ਕਿ ਨਹੀਂ ਵਿੱਚ, ਮੈਂ ਵੇਖਦੀ ਆ ਤੇ ਉਹ ਅਹ, ਪੂਰੀ ਛਾਲ ਮਾਰੀ ਉਹਨੇ।
ਹੂੰ ਹੂੰ ਇੱਥੋਂ ਤੱਕ।
ਹਾਂ, ਇੱਕ ਵਾਰੀ ਇੱਧਰ ਤੇ ਇੱਕ ਵਾਰੀ ਐਸ ਗੁੱਠ ਦੇ ਵਿੱਚ ਉਹਨੇ।
ਹੂੰ
ਦਰਵਾਜ਼ਾ ਬੰਦ ਸੀ, ਤੂੰ ਵੇਖਣਾ ਤੂੰ ਹੈਰਾਨ ਰਹਿ ਜਾਣਾ, ਏਡੀਆਂ ਛਾਲਾਂ ਚੂਹਾ ਮੈਂ ਜ਼ਿੰਦਗੀ 'ਚ।
ਫਿਰ ਜਿਮਨਾਸਟਿਕ ਕਰਦਾ ਹੋਊਗਾ, ਓਲੰਪਿਕ ਚ ਗੋਲਡ ਮੈਡਲ ਜਿੱਤਿਆ ਹੋਊਗਾ ਉਹਨੇ।
ਸੱਚੀ ਲੱਗਦਾ ਹੀ, ਮੈਂ ਤਾਂ ਹੈਰਾਨ, ਮੈਨੂੰ ਤਾਂ ਮੈਨੂੰ ਤਾਂ ਇਹ ਸੀ ਮੇਰੇ ਮਟਰ ਨਾ ਸਾਰੇ ਰਿੜ ਜਾਣ ਕਿਤੇ, ਚੀਕਾਂ ਮਾਰਦੇ ਨੇ।
ਇਹਨੂੰ ਇਹਨੂੰ ਫਿਰ ਨਹੀਂ ਨਹੀਂ, ਇਹਨੂੰ ਫਿਰ ਉੱਤੇ ਘੱਲਣਾ ਚਾਹੀਦਾ ਹੁੰਦਾ ਨਹੀਂ ਲੌਂਗ ਜੰਪ, ਓਲੰਪਿਕ ਚ ਗੋਲਡ ਮੈਡਲ ਜਿੱਤਣਾ ਸੀ ਇਹਨੇ।
ਕਮਾਲ ਹੀ ਹੋ ਗਈ। ਮੈਨੂੰ ਤਾਂ ਇਹ ਸੀ ਹਮਲਾਵਰ ਜਿਹੜੇ ਚੂਹੇ ਨਹੀਂ ਹੁੰਦੇ, ਉਹ ਚੀਜ਼ ਆ।
ਜੰਗਲੀ ਚੂਹੇ।
ਜੰਗਲੀ ਚੂਹੇ, ਸੱਚੀ ਗੱਲ ਆ।
ਹੂੰ।